ਪੰਜ ਮੁਲਜ਼ਮ ਫੜੇ ਨੇ ਤੇ ਛੇ ਪਿਸਟਲ ਸਫਿਸਟੀਕੇਟਡ ਫੜੇ ਗਏ ਨੇ। ਉਹਨਾਂ ਚੋਂ ਪੰਜ ਹੈਗੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਚਾਈਨੀਜ਼ ਸਟਾਰ ਵਾਲੇ, ਇੱਕ P X ਪੰਜ ਨੌਂ mm ਦਾ ਪਿਸਟਲ ਹੈ। ਔਰ ਇਹ ਜਿਹੜਾ ਸਾਰਾ ਨੈਟਵਰਕ ਹੈ, ਪਾਕ ਬੇਸਡ ਹੈਂਡਲਰ ਚਲਾ ਰਿਹਾ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ 'ਚ ਰਹਿ ਚੁੱਕੇ ਇਹਨਾਂ ਚੋਂ ਦੋ ਮੁਲਜ਼ਮ, ਔਰ ਪੁਰਾਣਾ ਰਿਕਾਰਡ ਹੀਨੀਅਸ ਕ੍ਰਾਈਮ ਦਾ, ਐਨਡੀਪੀਐਸ ਐਕਟ ਦਾ, ਇਹ ਸਾਰੇ ਇਹਨਾਂ ਦੇ ਹੈ। ਔਰ ਸਭ ਤੋਂ ਪਹਿਲਾਂ ਗੁਰਬੀਰ ਤੇ ਸੋਨੂ ਏਲੀਅਸ ਸੋਨੂ, ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ, ਤੇ ਗੁਰਪ੍ਰੀਤ ਗੋਪਾ, ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਤੋਂ ਪਹਿਲਾਂ ਸਾਡੇ ਇੰਚਾਰਜ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਦੋ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਫੜੇ। ਉਸ ਤੋਂ ਬਾਅਦ ਗੋਰਕਾ ਸਿੰਘ ਏਲੀਅਸ ਗੋਰਾ, ਇਹ ਵੀ ਖੇਮਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ, ਇਹ ਤੋਂ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਬਰਾਮਦ ਕੀਤਾ ਗਿਆ। ਜਸਪਾਲ ਜੱਸ ਹੈ ਜਿਹੜਾ, ਇਹ ਲੋਪੋਕੇ ਥਾਣੇ ਦਾ ਬੱਚੀਵਿੰਡ ਪਿੰਡ ਦਾ ਹੈਗਾ, ਇਹ ਤੋਂ ਵੀ ਅ, ਜਿਹੜਾ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਪਿਸਟਲ। ਤੇ ਰਾਜਵਿੰਦਰ ਏਲੀਅਸ ਰਾਜੂ, ਇਹ ਖੇਮਕਰਨ ਤਰਨਤਾਰਨ ਦਾ ਹੀ ਹੈ, ਇਹ ਤੋਂ ਅ, ਜਿਹੜਾ ਹੈਗਾ ਰਾਜੂ ਤੋਂ P X ਪੰਜ ਨੌਂ mm ਪਿਸਟਲ ਫੜਿਆ ਗਿਆ। ਜੇ ਇਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਗੁਰ- ਅ, ਜਿਹੜਾ ਗੋਰਕਾ ਸਿੰਘ ਏਲੀਅਸ ਗੋਰਾ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪੌਕਸੋ ਦਾ ਹੈਗਾ ਖੇਮਕਰਨ ਥਾਣੇ ਦਾ। ਸਾਰੇ ਮੁਕੱਦਮੇ ਜਿਹੜੇ ਖੇਮਕਰਨ ਤੇ ਸਦਰ ਪੱਟੀ ਪੁਲਿਸ ਸਟੇਸ਼ਨ 'ਚ ਰਜਿਸਟਰਡ ਨੇ। ਇੱਕ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਹੈ। ਇਸ ਤੋਂ ਇਲਾਵਾ ਜਿਹੜਾ ਰਾਜਵਿੰਦਰ ਰਾਜੂ ਹੈ ਖੇਮਕਰਨ ਦਾ, ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮਕਰਨ ਥਾਣੇ ਦੇ ਵਿੱਚ। ਔਰ ਇਹ ਸਾਰਾ ਜਿਹੜਾ ਮੇਨ ਇਹਦੇ ਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ ਚੋਂ ਅ, ਜਿਹੜਾ ਲਿਫਟ ਕਰਦੇ ਸੀਗੇ, ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ। ਪ੍ਰੀ ਕੋਆਰਡੀਨੇਟਿਡ ਜਿਹੜੇ ਅ, ਉਹਨਾਂ ਨਾਲ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਅ, ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ, ਉੱਥੇ ਡ੍ਰੌਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ। ਤੇ ਜਿਹੜਾ ਇਹ ਚ ਮੇਨ ਗੱਲ ਆਈ ਹੈ ਕਿ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ, ਇਸ ਚ ਦੁਆਬਾ ਏਰੀਆ ਤੇ ਮਾਝਾ ਏਰੀਏ 'ਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ। ਇਹ ਜਿਹੜਾ ਜੁਵੀਨਾਈਲ ਇੱਕ ਅਰੈਸਟ ਹੋਇਆ, ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀ ਅਜੇ ਚੱਲ ਰਹੀ ਹੈ ਦੋਨੋਂ ਰੀਜਨ ਚ, ਮਾਝਾ ਵੀ ਤੇ ਅ, ਜਿਹੜਾ ਦੁਆਬਾ ਵੀ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ, ਕਿਉਂਕਿ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ, ਗੁਰਬੀਰ ਦਾ ਅਠਾਈ ਕੁ ਸਾਲ ਉਮਰ ਹੈ, ਅ, ਖੇਤੀਬਾੜੀ ਦਾ ਕੰਮ ਕਰਦਾ ਹੈ। ਗੁਰਪ੍ਰੀਤ ਗੋਪਾ ਬੱਤੀ ਕੁ ਸਾਲ ਦਾ ਹੈਗਾ, ਇਹ ਵੀ ਅ, ਖੇਤੀਬਾੜੀ ਦਾ ਕੰਮ ਕਰਦਾ ਹੈ। ਗੋਰਕਾ ਸਿੰਘ ਜਿਹੜਾ ਹੈਗਾ, ਇਹ ਲੇਬਰ ਦਾ ਕੰਮ ਕਰਦਾ ਹੈ, ਬਾਈ ਕੁ ਸਾਲ ਉਮਰ ਹੈ। ਜਸਪਾਲ ਜੱਸ ਜਿਹੜਾ ਇਹ ਚੌਵੀ ਸਾਲ ਹੈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ। ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ। ਜੁਵੀਨਾਈਲ ਜਿਹੜਾ ਅ, ਛੇਵਾਂ ਬੰਦਾ ਹੈ, ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਹੈ।
ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਭੇਜੀਆਂ ਜਾ ਰਹੀਆਂ ਪਾਕਿਸਤਾਨ ਸਾਈਡ ਤੋਂ, ਉਸ ਤੋਂ ਬਾਅਦ ਡਿਸਟ੍ਰੀਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ। ਔਰ ਜਿਹੜੀ ਮੈਨੂੰ ਇਸ 'ਚ ਗੱਲ ਲੱਗ ਰਹੀ ਹੈ ਕਿ ਸਾਰੇ ਬਾਰਡਰ ਏਰੀਏ ਦੇ ਰਹਿਣ ਵਾਲੇ, ਚਾਹੇ ਖੇਮਕਰਨ ਹੈ, ਚਾਹੇ ਲੋਪੋਕੇ ਹੈ, ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ। ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਉਸ- ਅਹ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੁਆਬਾ ਏਰੀਏ 'ਚ ਵੀ ਹੋ ਗਏ, ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ, ਦੁਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ। ਸੋ ਇਹ ਅ, ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਜਿ ਸਾਡੇ ਡੀਸੀਪੀ ਰਵਿੰਦਰਪਾਲ ਜੀ, ਡੀਸੀਪੀ ਜਗਜੀਤ ਵਾਲੀਆ ਜੀ, ਸਾਡੇ ਜਗਵਿੰਦਰ ਜੀ ਏਡੀਸੀਪੀ, ਹਰਪਾਲ ਜੀ ਏਡੀਸੀਪੀ ਸਾਹਿਬ, ਹਰਮਿੰਦਰ ਸਿੰਘ ਏਸੀਪੀ, ਮੈਡਮ ਸੁਪਿੰਦਰ ਕੌਰ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ, ਮਾਝਾ ਤੇ ਦੁਆਬਾ, ਦੋਨੇ ਅਸੀਂ ਪੂਰਾ ਤਰ੍ਹਾਂ ਸਮੈਸ਼ ਕਰਾਂਗੇ।
ਸਰ, ਇਹ ਜਾਣੇ ਕਿਹਨੂੰ ਸੀ ਹਥਿਆਰ ਅ, ਜਾਂ ਕਿਸੇ ਦਾ ਕੋਈ ਕਿਲਿੰਗ ਕਰਨੀ ਸੀ?
ਦੇਖੋ, ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ। ਜੁਵੀਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ because ਉਹਨਾਂ ਦਾ ਲੀਗਲੀ ਉਹਨਾਂ ਕੇ ਜਿਹੜਾ ਜਿਸ ਜੁਵੀਨਾਈਲ ਜਸਟਿਸ ਐਕਟ ਦੇ ਮੁਤਾਬਕ, ਪਰ ਇਹ 'ਚ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ 'ਚ ਆਏ। ਤੁਹਾਡੇ ਅੱਗੇ ਸਾਰਾ ਇਹ ਸਟੋਰੀ ਅਸੀਂ ਅ, ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ, ਉਹ ਵੀ ਸ਼ੇਅਰ ਕਰਾਂਗੇ।
ਸਰ, ਸਾਰੇ ਖੇਤੀਬਾੜੀ ਕਰਦੇ ਸੀਗੇ, ਕੁਛ ਤੁਸੀਂ ਦੱਸਿਆ ਵਿੱਚ ਮਜ਼ਦੂਰੀ ਵੀ ਕਰਦੇ ਸੀਗੇ, ਤੇ ਫਿਰ ਪਿਸਤੌਲ ਕਿਹੜੇ ਵੇਲੇ ਚਲਾਉਂਦੇ ਸੀਗੇ?
ਨਹੀਂ, ਪਿਸਤੌਲ ਚਲਾਉਣ ਵਾਲੀ ਗੱਲ ਨਹੀਂ ਹੈ ਜੀ, ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ, ਜਿਹੜੀ ਕਿ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਆ ਤੇ ਜਿਹੜੀ ਇਹ ਅ, ਸਾਡੇ ਏਰੀਏ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ, ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸਫਿਸਟੀਕੇਟਡ ਬ੍ਰੈਂਡ ਨਿਊ ਵੈਪਨ ਨੇ ਸਾਰੇ।
ਸਰ, ਜਿਹੜੇ ਇੱਥੋਂ ਤਰਨ ਤਾਰਨ ਵਾਲੇ ਰੇਪ ਦਾ ਐਫ ਆਈ ਆਰ, ਇਹ ਕਦੋਂ ਬੇਲ ਆਊਟ ਸੀਗੇ ਜੀ?
ਇਹ ਦੋ ਹਜ਼ਾਰ ਇੱਕੀ ਦੀ ਐਫ ਆਈ ਆਰ ਹੈ ਜੀ, ਅ, ਚੌਵੀ ਅਕਤੂਬਰ ਦੋ ਹਜ਼ਾਰ ਇੱਕੀ ਦੀ, ਤਿੰਨ ਸੌ ਛਿਹੱਤਰ ਤੇ ਪੌਕਸੋ ਐਕਟ ਦੀ ਖੇਮਕਰਨ ਦੀ, ਗੋ- ਗੋਰਕਾ ਜਿਹੜਾ ਐਲੀਅਸ ਗੋਰਾ ਹੈਗਾ। ਉਸ ਤੋਂ ਬਾਅਦ ਚੌਵੀ ਚ ਇਹਦੇ ਖਿਲਾਫ ਇਕਿਆਸੀ ਗ੍ਰਾਮ ਹੀਰੋਇਨ ਫੜੀ ਗਈ ਇਹ ਤੋਂ ਖੇਮਕਰਨ ਥਾਣੇ 'ਚ, ਤੇ ਤਿੰਨ ਸੌ ਇਕਵੰਜਾ ਗ੍ਰਾਮ ਹੀਰੋਇਨ ਨੌ ਅੱਠ ਚੌਵੀ ਨੂੰ ਵੀ ਕੀਤੀ, ਉਸ 'ਚ ਵੀ ਬੇਲ ਤੇ ਆਏ ਹੋਏ ਆ।
ਪੱਕਾ ਮੁਲਜ਼ਮ ਲੱਗਦਾ ਇਹਦੇ
ਆ ਮਤਲਬ ਤਿੰਨ ਅ, ਤੁਸੀਂ ਇਹ ਦੇਖੋ ਨਾ, ਬੰਦਾ ਹੀਨੀਅਸ ਕ੍ਰਾਈਮ ਰੇਪ ਵੀ ਪੌਕਸੋ ਕਰ ਰਿਹਾ, ਮਾਈਨਰ ਬੱਚੇ ਦੇ ਨਾਲ ਰਿਲੇਟਡ ਅਫੈਂਸ ਹੁੰਦਾ, ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦਾ ਵੀ ਕੰਮ ਕਰ ਰਿਹਾ, ਤਾਂ ਮਤਲਬ ਇਹ ਬੰਦਾ ਪ੍ਰਵਿਰਤੀ ਇਹਦੀ ਇਦਾਂ ਦੀ ਹੈ। ਔਰ ਜਦੋਂ ਇਹ ਜੇਲ੍ਹਾਂ 'ਚ ਜਾਂਦੇ ਆ ਤੇ ਉੱਥੇ ਵੀ ਆਪਣੀ ਐਸੋਸੀਏਸ਼ਨ ਬਣਾ ਲੈਂਦੇ, ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਇਹ ਸਾਰਾ ਨੈਟਵਰਕ ਤੇ ਸੌਰੀ, ਦੁਆਬੇ ਤੱਕ।
ਸਰ, ਇਹਨਾਂ ਨੇ ਇੱਥੇ ਕਿਵੇਂ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ, ਸਾਰੇ ਇਕੱਠੇ ਕਿਵੇਂ ਹੋਏ ਇੱਥੇ?
ਇਕੱਠੇ ਪਾਕ ਬੇਸਡ ਹੈਂਡਲਰ ਕਾਮਨ ਪੁਆਇੰਟ ਹੈ ਜੀ, ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ, ਔਰ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਡ੍ਰੌਪਿੰਗ ਕਰਾਉਂਦੇ ਰਹੇ, ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ। ਉੱਥੋਂ ਜਦੋਂ ਡ੍ਰੌਪਿੰਗ ਹੁੰਦੀ ਹੈ, ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ, ਕੁਛ ਇਹਨਾਂ ਦੇ ਆਪਣੇ ਵੀ ਸੀਗੇ।
ਸਰ, ਜੇ ਜਿਹੜੇ ਹੀਨੀਅਸ ਕ੍ਰਾਈਮ ਕਰਨ ਵਾਲੇ ਜਦੋਂ ਬੇਲ ਆਊਟ ਇਹ ਹੁੰਦੇ, ਕਿਤੇ ਨਾ ਕਿਤੇ ਜੁਡੀਸ਼ੀਅਲ ਸਿਸਟਮਾਂ ਵਿੱਚ ਜ਼ਰੂਰ ਇਹ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਵੀ ਠੋਸ ਪੈਰਵਾਈ ਜੇ ਕੀਤੀ ਜਾਵੇ ਤੇ ਇਹ ਬੰਦਾ ਬਾਹਰ ਹੀ ਨਾ ਆਵੇ ਜੀ? ਪੋਸਟ ਪੋਕਸੋ ਐਕਟ ਇੱਥੇ ਲੱਗਾ ਹੈ ਜੀ ਤਿੰਨ ਸੌ ਛਿਹੱਤਰ ਦਾ, ਕ੍ਰਾਈਮ ਕਰ ਰਿਹਾ ਜੀ।
ਦੇਖੋ, ਪਤਾ ਕੀ ਹੁੰਦਾ ਹੈ? ਉਹਦੇ 'ਚ ਅ, ਮਤਲਬ ਲੀਗਲ ਕਈ ਇਸ਼ੂਜ਼ ਆ ਜਾਂਦੇ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਦੂਸਰੇ ਡਿਸਟ੍ਰਿਕਟ ਦਾ ਕੇਸ ਹੈ, ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟਰਾਇਲ ਹੈ। ਬਟ ਇਹ ਅ, ਜੋ- ਜੋ ਲਾਅ ਹੈ, ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ ਜੀ।
ਹਥਿਆਰਾਂ ਦੀ ਸਰ ਸਪਲਾਈ ਜੇਲ੍ਹ ਜਾਣ ਤੋਂ ਬਾਅਦ ਕਰਨ ਲੱਗੇ?
ਨਹੀਂ, ਜੇਲ੍ਹ ਚੋਂ ਆ ਕੇ ਅ, ਇਸ ਕੰਮ 'ਚ ਪਹਿਲੀ ਵਾਰ ਫੜੇ ਗਏ ਜੀ ਇਹ ਹਥਿਆਰਾਂ 'ਚ, ਔਰ ਇਹ ਕਾਫੀ ਤਿੰਨ- ਦੋ ਤਿੰਨ ਮਹੀਨੇ ਤੋਂ ਇਹ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ।
ਸਰ, ਟਾਰਗੇਟ ਤੇ ਕੌਣ ਸੀਗਾ ਕੁਝ?
ਟਾਰਗੇਟ ਆਪਾਂ ਨੂੰ ਲੱਗ ਗਏ ਆ ਜੀ ਪਤਾ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ 'ਚ ਚੱਲ ਰਹੇ ਨੇ। ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ, ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਂਦੇ ਦੋ ਤਿੰਨ ਦਿਨਾਂ 'ਚ।